ਇਹ ਸਰ ਅੱਜ ਦਾ ਨਹੀਂ, ਮੈਨੂੰ ਤੇ ਘੱਟੋ ਘੱਟ ਜ਼ਿਆਦਾ ਨਹੀਂ ਵੀਹ ਬਾਈ ਸਾਲ ਹੋ ਗਏ ਦੇਖਦੇ। ਇਹ ਸ਼ੁਰੂ ਤੋਂ ਇੱਦਾਂ ਦਾ ਹੀ ਹੈ, ਗੰਦਾ ਪਾਣੀ ਜਿੰਨਾ ਵੀ ਹੈ ਸਾਰਾ ਨਹਿਰ ਦੇ ਵਿੱਚ ਹੀ ਪੈਂਦਾ ਹੈ। ਇਹਦਾ ਹਜੇ ਤੱਕ ਕੋਈ ਵੀ ਹੱਲ ਨਹੀਂ ਹੋਇਆ। ਬਾਕੀ ਇਹ ਤੇ ਚਲੋ ਠੀਕ ਆ, ਲੋਕਾਂ ਦੇ ਘਰਾਂ ਦੇ ਵਿੱਚ ਵੀ ਗੰਦਾ ਪਾਣੀ ਨਾਲੇ ਦਾ ਵੜ ਰਿਹਾ। ਮੈਨੂੰ ਤਾਂ ਪਤਾ ਨਹੀਂ ਪ੍ਰਸ਼ਾਸਨ ਕੀ ਕਰਦਾ ਪਿਆ ਆ। ਇਹ ਪ੍ਰਸ਼ਾਸਨ ਦੀ ਤੇ ਕਮੇਟੀ ਦੀ ਜ਼ਿੰਮੇਵਾਰੀ ਆ, ਦੇਖਿਆ ਇਹਨੂੰ ਸਮਝੇ, ਲੋਕਾਂ ਨੂੰ ਰਾਹਤ ਮਿਲੇ। ਕਈ ਵਾਰੀ ਕਹਿ ਕੇ ਦੇਖਿਆ, ਕਈ ਵਾਰੀ ਪਹਿਲਾਂ ਉਹ ਖਬਰਾਂ ਲੱਗੀਆਂ, ਪਰ ਹਜੇ ਤੱਕ ਇਹਦਾ ਕੋਈ ਹੱਲ ਨਹੀਂ ਹੋਇਆ। ਪਿੱਛੇ ਜਾਓ, ਆ ਵੈਸੇ ਪੂਰਾ ਮੁਹੱਲਾ ਹੈ, ਮੁਹੱਲੇ ਦੇ ਵਿੱਚ ਮੈਂ ਕਹਿੰਦਾ ਐਡਾ ਗੰਦਾ ਪਾਣੀ ਵੜੇ ਦਾ ਘਰਾਂ ਦੇ ਵਿੱਚ, ਲਿਫਾਫੇ ਜੋ ਨਾਲੇ ਦਾ ਰੋੜ ਰੋੜ ਕੇ ਘਰਾਂ ਦੇ ਅੰਦਰ ਵੜੇ ਦਾ, ਉਹਦਾ ਕੋਈ ਹੱਲ ਨਹੀਂ ਕਰਦਾ ਪਿਆ।
ਕਹਿਣਾ ਇਹ ਚਾਹੁੰਦੇ ਆ ਵੀ ਇਹ ਜਿਹੜਾ ਪਾਣੀ ਹੈ ਨਹਿਰ ਦੇ ਵਿੱਚ ਨਹੀਂ ਜਾਣਾ ਚਾਹੀਦਾ। ਇਹਦੇ ਨਾਲ ਪ੍ਰਦੂਸ਼ਣ ਪੈਦਾ ਹੁੰਦਾ, ਗੰਦਗੀ ਪੈਦਾ ਹੁੰਦੀ ਹੈ, ਪਸ਼ੂ ਪੰਛੀਆਂ ਨੂੰ ਵੀ ਇਹਦੇ ਨਾਲ ਦਿੱਕਤ ਹੁੰਦੀ ਹੈ, ਬਿਮਾਰੀ ਦਾ ਖਤਰਾ ਪੈਦਾ ਹੁੰਦਾ ਹੈ। ਇਹ ਨਹਿਰ ਦਾ ਪਾਣੀ ਜਿਹੜਾ ਰਾਜਸਥਾਨ ਤੱਕ ਜਾ ਰਿਹਾ ਤੇ ਬੜੇ ਮਾੜੇ ਹਾਲਾਤ ਹਨ। ਇਹਨੂੰ ਠੀਕ ਕੀਤਾ ਜਾਏ, ਸੁਧਾਰ ਕੀਤਾ ਜਾਏ। ਪ੍ਰਸ਼ਾਸਨ ਨੂੰ ਵੀ ਇਹ ਚਾਹੀਦਾ ਵੀ ਇਹਦੇ ਬਾਰੇ ਵੀ ਸੋਚਣਾ ਚਾਹੀਦਾ।
ਉਹ ਲਗਾਤਾਰ
ਬਿਲਕੁਲ ਠੀਕ ਗੱਲ ਹੈ ਤੁਹਾਡੀ। ਇਹ ਹੁਣ ਦੀ ਨਹੀਂ, ਇਹ ਸ਼ੁਰੂ ਤੋਂ ਇੱਕ ਸਮੱਸਿਆ ਸਾਡੀ ਸੁਜਾਨਪੁਰ ਦੀ ਬੜੀ ਵੱਡੀ ਹੈ। ਇਸ ਸਮੱਸਿਆ ਨੂੰ ਧਿਆਨ 'ਚ ਰੱਖਦੇ ਹੋਇਆਂ ਪਿਛਲੇ ਸਾਲ ਅਸੀਂ ਪ੍ਰੋਜੈਕਟ ਸ਼ੁਰੂ ਕੀਤਾ ਐਸਟੀਪੀ ਦਾ ਜੀ, ਸੀਵਰੇਜ ਟਰੀਟਮੈਂਟ ਪਲਾਂਟ ਲਗਾਉਣ ਦਾ। ਸ਼ਾਇਦ ਤੁਸੀਂ ਦੇਖਿਆ ਵੀ ਹੋਵੇਗਾ, ਪੰਜ ਨੰਬਰ ਪੁਲ ਤੇ ਸਾਡਾ ਬਹੁਤ ਵੱਡਾ ਪ੍ਰੋਜੈਕਟ ਬਣ ਰਿਹਾ ਤੇ ਕੰਪਲੀਸ਼ਨ ਦੇ ਨੇੜੇ ਹੀ ਹੈ ਜੀ। ਉਹ ਸੀਵਰੇਜ ਬੋਰਡ ਉਹ ਪ੍ਰੋਜੈਕਟ ਲਗਾ ਰਿਹਾ। ਉਹ ਪੂਰੇ ਸ਼ਹਿਰ ਦਾ ਜਿੰਨਾ ਵੀ ਗੰਦਾ ਪਾਣੀ ਆ, ਸਾਰੇ ਨੂੰ ਅਸੀਂ ਰੀਟਰੀਟ ਕਰਾਂਗੇ। ਰੀਟਰੀਟ ਕਰਕੇ ਉਹ ਸਾਰਾ ਪਾਣੀ ਪੀਣ ਵਾਲੇ ਪਾਣੀ ਨਾਲ ਸਾਫ਼ ਹੋਏਗਾ ਜੀ। ਉਹ ਪਾਣੀ ਫਿਰ ਅਸੀਂ ਸਿੰਚਾਈ ਲਈ ਉਹਨਾਂ ਨੇ ਸੋਇਲ ਕੰਜ਼ਰਵੇਸ਼ਨ ਡਿਪਾਰਟਮੈਂਟ ਦੇ ਨਾਲ ਗੱਲਬਾਤ ਕੀਤੀ ਹੈ, ਉਹਨਾਂ ਨੇ ਪ੍ਰੋਜੈਕਟ ਉਹ ਵੀ ਤਿਆਰ ਕੀਤੇ ਦੇ ਨਾਲ ਹੀ। ਉਹ ਸਾਰੇ ਦਾ ਸਾਰਾ ਪਾਣੀ ਇਰੀਗੇਸ਼ਨ ਵਾਸਤੇ ਵਰਤਿਆ ਜਾਏਗਾ।
ਸਰ, ਫਿਲਹਾਲ ਪਾਣੀ ਸਾਰਾ ਨਹਿਰ
ਜੀ ਜੀ ਫਿਲਹਾਲ, ਕਿਉਂਕਿ ਦੇਖੋ ਕੁਦਰਤੀ ਢਲਾਨ ਜਿਹੜੀ ਹੈ ਨਾ ਸੁਜਾਨਪੁਰ ਦੀ, ਉਹ ਨਹਿਰ ਵਾਲੇ ਪਾਸੇ ਸੀਗੀ। ਸ਼ਾਇਦ ਤੁਸੀਂ ਆਪਣੇ ਵੱਡੇ ਬਜ਼ੁਰਗਾਂ ਨੂੰ ਪੁੱਛਿਆ ਹੋਏ ਜਾਂ ਕਦੀ ਗੱਲਬਾਤ ਕੀਤੀ ਹੋਏ ਤੇ ਜਿਹੜੀ ਯੂਬੀਡੀਸੀ ਦੀ ਨਹਿਰ ਹੈ, ਬੜੀ ਬਾਅਦ ਚੋਂ ਬਣੀ ਹੋਈ ਹੈ। ਸਾਰਿਆਂ ਨਾਲੋਂ ਪਹਿਲਾਂ ਇੱਥੇ ਕੁਦਰਤੀ ਖੱਡ ਹੁੰਦੀ ਰਹੀ ਹੈ ਜੀ। ਉਹ ਹੁਣ ਜਦੋਂ ਕੁਦਰਤੀ ਖੱਡ ਸੀ ਤੇ ਪਾਣੀ ਦਾ ਬਹਾਵ ਹਮੇਸ਼ਾ ਨੀਵੇਂ ਵਾਲੇ ਪਾਸੇ ਹੁੰਦਾ ਜੀ। ਉਹ ਸ਼ੁਰੂ ਤੋਂ ਹੀ ਉਧਰ ਵਾਲੇ ਪਾਸੇ ਰਿਹਾ। ਪਹਿਲਾਂ ਕਿਸੇ ਨੇ ਇਸ ਪਾਸੇ ਵੱਲ ਧਿਆਨ ਨਹੀਂ ਦਿੱਤਾ ਤੇ ਹੁਣ ਪਿਛਲੇ ਸਾਲ ਤੋਂ ਅਸੀਂ ਇਹ ਸਾਰਾ ਧਿਆਨ ਦੇ ਕੇ ਐਸਟੀਪੀ ਲਗਾ ਰਹੇ ਹਾਂ। ਵੱਧ ਤੋਂ ਵੱਧ ਵੀ ਸਾਡਾ ਦੋ ਢਾਈ ਮਹੀਨੇ ਤੱਕ ਪ੍ਰੋਜੈਕਟ ਪੂਰਾ ਹੋ ਜਾਣਾ, ਫਿਰ ਸਾਡਾ ਬਿਲਕੁਲ ਇੱਕ ਬੂੰਦ ਵੀ ਨਹਿਰ ਦੇ ਵਿੱਚ ਗੰਦਾ ਪਾਣੀ ਨਹੀਂ ਜਾਏਗਾ ਜੀ।